ਹਾਂਜੀ, welcome ਹੈ ਜੀ ਤੁਹਾਡਾ YouTube channel ਤੇ। ਅੱਜ ਜੋ ਆਪਾਂ ਸੂਟ ਲੈ ਕੇ ਆਏ ਹਾਂ, ਉਹ ਸਮਰ ਦੇ ਲਈ, ਗਰਮੀ ਦੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ। ਰੱਖੜੀ ਕਰਕੇ ਆਪਾਂ ਆਫਰ ਲੈ ਕੇ ਆਏ ਹਾਂ, ਸੁਪਰ ਆਫਰ ਆ, ਨਿਊ ਪ੍ਰਿੰਟ ਆ। ਕਾਟਨ ਦੇ ਆਲ ਓਵਰ ਸੂਟ ਰਹਿਣਗੇ, ਵਿੱਚ ਤੁਹਾਨੂੰ matchingsuit ਵੀ ਮਿਲਣਗੇ, ਦੇਖਣ ਨੂੰ ਮਿਲਣਗੇ ਇਸ ਵੀਡੀਓ ਦੇ ਵਿੱਚ। ਜੇਕਰ ਤੁਸੀਂ ਨਾਰਮਲ ਪਣੇ ਦਾ ਇਹ 5 ਮੀਟਰ ਸੂਟ ਬਾਈ ਕਰੋਗੇ ਤਾਂ ਉਸ ਦਾ ਪ੍ਰਾਈਸ ਵੀ ਸੇਮ ਰਹੇਗਾ। ਜੇਕਰ ਤੁਸੀਂ 3.5 ਮੀਟਰ ਵੱਡੇ ਪਣੇ ਦਾ ਬਾਈ ਕਰੋਗੇ, ਉਸ ਦਾ ਪ੍ਰਾਈਸ ਵੀ ਸੇਮ ਰਹੇਗਾ। ਐਕਸਪੋਰਟ ਕਾਟਨ ਆ, ਪ੍ਰਾਈਸ ਇਹਨਾਂ ਇੱਕ ਸੂਟ ਦਾ 599। ਜੇਕਰ ਤੁਸੀਂ ਦੋ ਸੂਟ ਬਾਈ ਕਰੋਗੇ 1099, ਤਿੰਨ ਬਾਈ ਕਰੋਗੇ ਤਾਂ 1499। ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਸ ਵੀਡੀਓ ਵਿੱਚ ਜੋ ਵੀ ਤੁਹਾਨੂੰ ਤਿੰਨ ਸੂਟ ਪਸੰਦ ਆਉਂਦੇ, ਉਸ ਦਾ ਸਕਰੀਨਸ਼ਾਟ ਸੈਂਡ ਕਰਕੇ ਮੇਰਾ WhatsApp number mention ਆ, ਉਸ ਤੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਸਮਰ ਦੇ ਲਈ, ਗਰਮੀ ਦੇ ਲਈ ਬਹੁਤ ਹੀ ਵਧੀਆ ਪ੍ਰਿੰਟ ਨੇ, ਕਲਰ ਨੇ। ਆਪਣੇ ਲੈਸਾਂ ਦਾ ਡਿਜ਼ਾਈਨ ਬਣਵਾ ਕੇ ਸੂਟ ਬਹੁਤ ਸੋਹਣੇ ਰੈਡੀ ਹੋ ਜਾਂਦੇ ਨੇ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਚੈਨਲ ਤੇ ਜੇਕਰ ਤੁਸੀਂ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਇਹਨਾਂ ਪ੍ਰਿੰਟਾਂ ਦੇ ਵਿੱਚ ਆਪਾਂ ਸਾਰੇ ਪ੍ਰਿੰਟ ਇਸ ਵੀਡੀਓ 'ਚ ਐਡ ਕਰ ਦਿੱਤੇ ਨੇ, ਲਾਈਟ ਵੀ, ਡਾਰਕ ਵੀ। ਜ਼ਿਆਦਾ ਮੈਨੂੰ ਇਹਨਾਂ ਸੂਟਾਂ ਦੇ ਹੀ ਮੈਸੇਜ ਆ ਰਹੇ ਸੀ। ਜਿਨ੍ਹਾਂ ਭੈਣਾਂ ਦੇ ਇਹ ਆਰਡਰ ਆਪਣੇ ਕੋਲ ਪੈਂਡਿੰਗ ਪਏ ਹੋਏ ਨੇ, ਉਹ ਮੈਨੂੰ ਮੈਸੇਜ ਕਰਦੇ ਨੇ, ਔਰ ਜਿਨ੍ਹਾਂ ਕੋਲ ਇਹ ਗਏ ਹੋਏ ਨੇ ਸੂਟ, ਉਹਨਾਂ ਨੂੰ ਇਹਨਾਂ ਦੇ ਸਟੱਫ ਬਾਰੇ ਪਤਾ ਹੈ ਤੇ ਬਹੁਤ ਜ਼ਿਆਦਾ ਸੋਹਣੇ ਇਹ ਤੇ ਪਸੰਦ ਵੀ ਬਹੁਤ ਜ਼ਿਆਦਾ ਕੀਤੇ ਨੇ। ਇਹ ਬਹੁਤ ਜ਼ਿਆਦਾ ਇਹ ਸੂਟ ਡਿਮਾਂਡ ਤੇ ਸੀ, ਦੁਬਾਰਾ ਮੈਸੇਜ ਤੇ ਮੈਸੇਜ ਆ ਰਹੇ ਸੀ। ਇਸ ਕਰਕੇ ਆਪਾਂ ਫੁੱਲ ਵੀਡੀਓ ਬਣਾ ਕੇ ਸਾਰੇ ਸੂਟਾਂ ਦੀਆਂ ਪਿਕ ਐਡ ਕਰਕੇ ਇੱਕ ਵੀਡੀਓ 'ਚ ਬਣਾ ਕੇ ਆਪਾਂ ਤੁਹਾਨੂੰ ਦਿਖਾ ਦਿੱਤੇ ਨੇ। ਹੁਣ ਆਪਾਂ ਨੂੰ ਸਕਰੀਨਸ਼ਾਟ। ਹਾਂਜੀ, ਇਹ Punjabi Suit ਨੇ, ਕਾਟਨ, ਐਕਸਪੋਰਟ ਕਾਟਨ ਆਪਾਂ ਪਹਿਲਾਂ ਦੱਸ ਚੁੱਕੇ ਹਾਂ। ਮੈਚਿੰਗ ਵੀ ਬਾਈ ਕਰ ਸਕਦੇ ਹੋ, ਆਲ ਓਵਰ ਵੀ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਐਂਡ ਤੱਕ ਤੁਸੀਂ ਵੀਡੀਓ ਨੂੰ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।